ਅਸੀਂ ਪਿੰਡ ਵਿੱਚ ਅਨਾਉਂਸਮੈਂਟ ਕਰਾਈ ਵੀ ਪਿੰਡ ਦਾ ਇਕੱਠ ਕੀਤਾ ਪੂਰਾ। ਉੱਥੇ ਪਿੰਡ ਦੀ ਸਲਾਹ ਨਾਲ ਇਹ ਮਤੇ ਪਾਸ ਕੀਤੇ ਹੋਏ। ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਔਰ ਜੋ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਆਉਂਦੀ ਸੀ, ਇਸ ਕਰਕੇ ਇਹਨੂੰ ਇਹ ਮਤਾ ਪਾਉਣਾ ਪਿਆ।
ਕੀ ਲੱਗਦਾ, ਜਿਵੇਂ ਤਮਾਕੂ ਤੇ ਰੋਕ ਲਗਾਈ ਆ, ਹੋਰ ਨਸ਼ਿਆਂ ਤੇ ਵੀ ਰੋਕ ਲਗਾਈ ਆ, ਜਿਹੜੇ ਦੁਕਾਨਦਾਰ ਤੁਹਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਤਮਾਕੂ ਵਗੈਰਾ ਰੱਖਦੇ ਸੀ, ਕੀ ਉਹ ਤੁਹਾਡੇ ਨਾਲ ਸਹਿਯੋਗ ਕਰ ਰਹੇ ਨੇ?
ਜਦੋਂ ਜਾਂਦਾ ਹੋਇਆ ਘੱਟੋ ਘੱਟ 1000 ਰੁਪਏ ਐਂਟਰੀ ਹੁੰਦੀ ਹੈ ਇੱਕ ਥਾਵੇਂ, 1000 ਰੁਪਏ ਤਾਂ ਬੰਦਾ ਉੱਥੇ ਭਰਦਾ, ਕਿਰਾਇਆ ਵੀ ਲਾਉਣਾ ਬੱਚੇ ਨੇ, ਖਾਣਾ ਪੀਣਾ ਵੀ ਆ, ਤਾਂ ਵੀ ਅਸੀਂ ਪੰਚਾਇਤ ਕੁਛ ਨਾ ਕੁਛ ਉਹਨਾਂ ਵਾਸਤੇ ਕਰ ਸਕੇ। ਉਹ ਜੋ ਵੀ ਪਲੇਅਰ ਪੰਜਾਬ ਜਾਂ ਨੈਸ਼ਨਲ ਜਾਂ ਬਲਾਕ ਵੱਲੋਂ ਵੀ ਖੇਡਦਾ, ਅਸੀਂ ਉਹਨੂੰ ਨਗਦ ਰਾਸ਼ੀ ਨਾਲ ਤੇ ਅਵਾਰਡ ਦੇਵਾਂਗੇ, ਵਧੀਆ ਟਰੋਫੀ ਸਨਮਾਨ ਕਰਾਂਗੇ। ਗ੍ਰਾਮ ਸਭਾ 'ਚ ਮਤਾ ਪਾਇਆ ਇੱਕ ਤਰ੍ਹਾਂ ਦਾ ਹਾਈ ਕੋਰਟ ਦੇ ਬਰਾਬਰ ਹੁੰਦਾ ਉਹ, ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ।
ਨੇ ਮੁੰਡੇ ਨੇ ਪਹਿਲਾਂ ਵੀ ਐਲਾਨ ਕਰਤਾ ਵੀ ਆਪਾਂ ਇਹ ਕੰਮ ਕਰਨੇ ਨੇ, ਇਹਦੀ ਸੋਚ ਪਹਿਲਾਂ ਹੀ ਤੀ ਸਰਪੰਚ ਬਣਨ ਤੋਂ ਵੀ।
Nirpakh Post ਤੇ ਤੁਹਾਡਾ ਸਵਾਗਤ ਹੈ। ਮੈਂ ਹਰਪਾਲ ਸਿੰਘ ਘਾਬਦਾਂ। ਜਿੱਥੇ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ, ਪੰਜਾਬ ਸਰਕਾਰ ਦਾ ਜੋ ਨਵੇਂ ਕਾਨੂੰਨ ਨੇ ਜਾਂ ਨਵੀਆਂ ਉਪਲਬਧੀਆਂ ਨੇ, ਉਹਨਾਂ ਦਾ ਕਹਿਣਾ ਹੈ ਸਿੱਖਿਆ ਤੇ ਸਿਹਤ ਨੂੰ ਅੱਗੇ ਲੈ ਕੇ ਜਾਣਾ ਹੈ, ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਸੁਧਾਰ ਕਰਨਾ ਹੈ। ਉਸੇ ਤਰ੍ਹਾਂ ਹੀ ਪੁਲਿਸ ਪ੍ਰਸ਼ਾਸਨ ਵੀ ਕਾਫੀ ਆਪਣੇ ਨਸ਼ੇ ਦੇ ਖਿਲਾਫ ਸੁਧਾਰ ਕਰ ਰਹੀ ਹੈ। ਉਸੇ ਤਰ੍ਹਾਂ ਹੀ ਅੱਜ ਪਿੰਡ ਖਿੱਲਰੀਆਂ ਦੇ ਵਿੱਚ ਪਹੁੰਚਿਆ, ਜ਼ਿਲ੍ਹਾ ਸੰਗਰੂਰ ਦਾ ਪਿੰਡ ਖਿੱਲਰੀਆਂ, ਜਿੱਥੇ ਕਿ ਹਰਜਿੰਦਰ ਸਿੰਘ ਸਰਪੰਚ ਅਤੇ ਮੈਂਬਰਾਂ ਵੱਲੋਂ ਇੱਕ ਅਨੋਖਾ ਉਪਰਾਲਾ ਕੀਤਾ ਗਿਆ ਹੈ। ਪਿੰਡ ਦੇ ਵਿੱਚ ਕਾਫੀ ਕਾਨੂੰਨ ਨਵੇਂ ਬਣਾਏ ਗਏ ਹਨ। ਨਸ਼ੇ ਨੂੰ ਦੇਖਦੇ ਹੋਏ ਨੌਜਵਾਨੀ ਨੂੰ ਸੁਧਾਰ ਦੇ ਲਈ ਪਿੰਡ ਦੇ ਵਿੱਚ 9 ਮਤੇ ਪਾਏ ਗਏ ਹਨ। ਸਰਪੰਚ ਸਾਹਿਬ ਤੇ ਪਿੰਡ ਦੀ ਸੱਥ ਵਿੱਚ ਬੈਠੇ ਹਨ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਪਿੰਡ ਵਿੱਚ ਆਏ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਿਆ ਇਸ ਵਾਰ ਜੋ ਪੰਚਾਇਤਾਂ ਨੇ ਉਹ ਵੀ ਨਵੀਆਂ ਨੌਜਵਾਨ ਪੀੜ੍ਹੀ ਆਈ ਆ, ਕਿਸ ਤਰ੍ਹਾਂ ਦੇਖਦੇ ਹੋ?
ਹਮ ਪੰਚਾਇਤਾਂ ਸਾਰੀਆਂ ਪਿੰਡ 'ਚ ਲਗਭਗ ਮਿਲੇ ਨਵੇਂ ਨੌਜਵਾਨ ਮੁੰਡੇ ਜ਼ਿਆਦਾ ਆਏ ਨੇ, ਉਹਨਾਂ ਦੀ ਸੋਚ ਨਵੀਂ ਹੋਊਗੀ, ਇਸ ਲਈ ਕਰਕੇ ਸੋਚ ਨਵੀਂ ਹੋਣਗੇ, ਉਹ ਪਿੰਡ ਦੇ ਨਵੇਂ ਕੰਮ ਕਰਨਾ ਚਾਹੁਣਗੇ, ਮਤਲਬ ਉਹਦੀ ਇੱਛਾ ਹੁੰਦੀ ਹੈ ਵੀ ਅਸੀਂ ਜ਼ਿਆਦਾ ਕੰਮ ਕਰੀਏ ਪਿੰਡ 'ਚ।
ਤੁਹਾਡੀ ਪਿੰਡ ਦੀ ਸਰਪੰਚ ਪੰਚਾਇਤ ਨਵੀਂ ਬਣੀ ਆ, ਇੱਕ ਨਵਾਂ ਉਪਰਾਲਾ ਕੀਤਾ ਗਿਆ ਜੋ ਕਿ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਪਹਿਲਾ ਉਪਰਾਲਾ ਨਸ਼ੇ ਦੇ ਖਿਲਾਫ ਵੀ ਤੇ ਹੋਰ ਕਾਫੀ ਚੀਜ਼ਾਂ ਵੀ ਤੁਸੀਂ ਮਤੇ ਦੇ ਵਿੱਚ ਪਾਈਆਂ ਨੇ। ਕਿਸ ਤਰ੍ਹਾਂ ਇਹ ਪੰਚਾਇਤ ਤੇ ਤੁਹਾਡੇ ਮੈਂਬਰ ਪੰਚਾਇਤਾਂ ਨਾਲ ਸੰਪਰਕ ਸਾਧ ਕੇ, ਪਿੰਡ ਦੇ ਲੋਕਾਂ ਨਾਲ ਸੰਪਰਕ ਸਾਧ ਕੇ ਇਹ ਮਤੇ ਬਣਾਏ ਗਏ?
ਹਾਂਜੀ, ਇਹ ਗ੍ਰਾਮ ਸਭਾ ਹੁੰਦੀ ਆ ਸਾਲ 'ਚ ਦੋ ਵਾਰ। ਦਸੰਬਰ ਮਹੀਨੇ 'ਚ ਸਾਡੀ ਗ੍ਰਾਮ ਸਭਾ ਹੋਈ ਅਤੇ ਅਸੀਂ ਪਿੰਡ ਵਿੱਚ ਅਨਾਉਂਸਮੈਂਟ ਕਰਾਈ ਵੀ ਪਿੰਡ ਦਾ ਇਕੱਠ ਕੀਤਾ ਪੂਰਾ। ਉੱਥੇ ਪਿੰਡ ਦੀ ਸਲਾਹ ਨਾਲ ਇਹ ਮਤੇ ਪਾਸ ਕੀਤੇ ਨੇ ਅਤੇ ਉਹਨਾਂ ਦੀ ਸਲਾਹ ਨਾਲ ਇਹ ਵੀ ਦੱਸਿਆ ਵੀ ਆਪਾਂ ਆਹ ਮਤੇ ਪਾਵਾਂਗੇ ਤਾਂ ਆਪਣਾ ਪਿੰਡ ਦਾ ਨਸ਼ਿਆਂ ਤੋਂ ਦੂਰ ਹੋਣਗੇ ਅਤੇ ਜਿਹੜੇ ਪਿੰਡ 'ਚ ਆਪਣੀ ਕਮੀ ਆਪਾਂ ਵੀ ਸਪੋਰਟਸ ਨੂੰ ਵੱਧ ਹੁਲਾਰਾ ਦਈਏ ਵੀ ਨਸ਼ੇ ਦੂਰ, ਇਸ ਕਰਕੇ ਸਪੋਰਟਸ ਦੇ ਐਂਟਰੀ ਫੀਸ ਉਹ ਵੀ ਜੋ ਐਂਟਰੀ ਫੀਸ ਆ ਸਪੋਰਟਸਮੈਨਾਂ ਦੀ, ਜਾਂ ਖੇਡਣ ਜਾਂਦੇ ਨੇ ਟੀਮਾਂ ਕਬੱਡੀ ਦੀ, ਵਾਲੀਬਾਲ ਦੀ ਜਾਂ ਹੋਰ ਕੋਈ ਵੀ ਐਥਲੈਟਿਕ ਦੀ ਵੀ, ਉਹ ਪੰਚਾਇਤ ਐਂਟਰੀ ਫੀਸ ਭਰੂਗੀ ਤਾਂ ਕਿ ਸਪੋਰਟਸ ਦਾ ਵਾਧਾ ਹੋਵੇ ਅਤੇ ਨਸ਼ਿਆਂ ਦਾ ਖਾਤਮਾ ਹੋਵੇ।
ਕੀ ਲੱਗਦਾ ਜਿਵੇਂ ਟਰੈਕਟਰਾਂ ਦੇ ਵੱਡੇ ਵੱਡੇ ਸਪੀਕਰ ਲਾ ਕੇ ਗਾਣੇ ਲਾਏ ਜਾਂਦੇ ਨੇ, ਲੋਕ ਪਰੇਸ਼ਾਨ ਹੁੰਦੇ ਨੇ, ਉਸ ਤੇ ਵੀ ਤੁਸੀਂ ਨੇ 3000 ਤੋਂ ਪਲੱਸ ਜੁਰਮਾਨਾ ਕਰ ਦਿੱਤਾ?
ਉਹ ਵੀ ਛੋਟਾ ਪਿੰਡ ਹੋਣ ਕਰਕੇ ਸਾਡੇ ਪਿੰਡ 'ਚ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ ਸੀ, ਕਿਉਂ ਜ਼ਿਆਦਾ ਵੱਡਾ ਡੈਕ ਹੋਣ ਕਰਕੇ ਜਿਹੜੇ ਬਜ਼ੁਰਗ ਨੇ, ਹਾਰਟ ਦੀ ਪ੍ਰੋਬਲਮ ਆ ਜਿਹਨਾਂ ਨੂੰ, ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ ਪਹਿਲਾਂ ਵੀ। ਮਤਲਬ ਵੀ ਆਪਾਂ ਹੁਣ ਜਦੋਂ ਜੁਰਮਾਨਾ ਰੱਖਤਾ, ਮਤਾ ਪੈ ਗਿਆ, ਤਾਂ ਆਪਾਂ ਉਹਨੂੰ ਬੰਦ ਕਰ ਸਕਦੇ ਹਾਂ। ਆਪਾਂ ਵੈਸੇ ਕਹਾਂਗੇ ਅਗਲੇ ਦੀ ਬੰਦ ਕਰ ਦਿਓ, ਉਹ ਨਹੀਂ ਕਰਦਾ। ਜਦੋਂ ਆਪਾਂ ਗ੍ਰਾਮ ਸਭਾ 'ਚ ਮਤਾ ਪਾਤਾ ਤਾਂ ਉਹ ਉਹਨੂੰ ਬੰਦ ਕਰਨਾ ਪਵੇਗਾ, ਨਹੀਂ ਉਹਨੂੰ ਜੁਰਮਾਨਾ ਦੇਣਾ ਪਵੇਗਾ। ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ ਔਰ ਜੋ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਆਉਂਦੀ ਸੀ, ਇਸ ਕਰਕੇ ਇਹਨੂੰ ਇਹ ਮਤਾ ਪਾਉਣਾ ਪਿਆ। ਅਤੇ ਇਹ ਮਤੇ ਦਾ ਤੋਂ ਬਾਅਦ ਸਾਡੇ ਪਿੰਡ 'ਚ ਕੋਈ ਵੀ ਡੈਕ ਨਹੀਂ ਲੱਗਿਆ, ਮਤਲਬ ਜਮੀ ਹੁੱਲੜਬਾਜ਼ੀ ਨਹੀਂ ਹੋਈ।
ਪੰਜਾਬ ਦੇ ਪਿੰਡਾਂ ਵਿੱਚ ਜ਼ਿਆਦਾਤਰ ਲੋਕ ਪ੍ਰਵਾਸੀ ਬਸਣ ਲੱਗ ਰਹੇ ਹਨ। ਬਹੁਤ ਪਿੰਡਾਂ ਦੇ ਵਿੱਚ ਪੰਚਾਇਤਾਂ ਉਹਨਾਂ ਦੇ ਆਧਾਰ ਕਾਰਡ ਬਣਾ ਦਿੰਦੇ, ਉਹਨਾਂ ਦੀ ਵੋਟ ਬਣ ਜਾਂਦੀ ਹੈ ਤੇ ਉਰੇ ਦਾ ਉਹ ਵਸਨੀਕ ਹੋ ਜਾਂਦਾ ਹੈ। ਪਰ ਤੁਹਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਪ੍ਰਵਾਸੀਆਂ ਦੀ ਵੋਟ ਨਹੀਂ ਬਣਾਈ ਜਾਣੀ।
ਹਾਂਜੀ, ਉਹ ਪ੍ਰਵਾਸੀ ਦੀ ਅਗਰ ਵੋਟ ਬਣ ਜੇ ਤਾਂ ਉਹ ਪਿੰਡ ਦੇ ਪੱਕੇ ਵਸਨੀਕ ਹੋ ਜਾਂਦੇ ਨੇ ਅਤੇ ਉਹ ਫਿਰ ਆਪਦਾ ਹੱਕ, ਇੱਕ ਤਰ੍ਹਾਂ ਪਿੰਡ ਦਾ ਹੱਕ ਜਮਾਉਣ ਲੱਗ ਜਾਂਦੇ ਨੇ ਵੀ ਅਸੀਂ ਪਿੰਡ ਦੇ ਵਸਨੀਕ ਹਾਂ ਅਸੀਂ, ਮਤਲਬ ਆਪਾਂ ਉਹਨਾਂ ਨੂੰ ਕੁਛ ਕਹਿ ਨਹੀਂ ਸਕਦੇ। ਹੁਣ ਅਸੀਂ ਜੇ ਅਗਰ ਉਹਨਾਂ ਦੀ ਵੋਟ ਨਹੀਂ ਬਣਾਉਂਦੇ ਤਾਂ ਅਸੀਂ ਉਹਨਾਂ ਨੂੰ ਪਿੰਡ 'ਚੋਂ ਬਾਹਰ ਵੀ ਕਰ ਸਕਦੇ ਹਾਂ ਜੋ ਉਹ ਪਿੰਡ ਦੇ ਉਲਟ ਚੱਲਣਗੇ। ਇਸ ਕਰਕੇ ਅਸੀਂ ਉਹਨਾਂ ਦੀ ਪਿੰਡ 'ਚ ਵੋਟ ਬਣਨੀ ਬੰਦ ਕਰਤੀ ਅਤੇ ਜੇ ਉਹ ਪਿੰਡ ਦੇ ਉਲਟ ਚੱਲਣਗੇ, ਮਤਲਬ ਹਿਸਾਬ 'ਚ ਨਹੀਂ ਰਹਿਣਗੇ, ਤਾਂ ਅਸੀਂ ਉਹ ਪਿੰਡ ਤੋਂ ਬਾਹਰ ਵੀ ਕਰ ਸਕਦੇ ਹਾਂ।
ਜ਼ਿਆਦਾਤਰ ਜ਼ਿਮੀਂਦਾਰ ਲੋਕ ਜਾਂ ਵੱਡੇ ਜ਼ਿਮੀਂਦਾਰਾਂ ਨਾਲ ਪ੍ਰਵਾਸੀ ਕੰਮ ਕਰਦੇ ਹਨ, ਉਹਨਾਂ ਨੂੰ ਕਿਵੇਂ ਦੇਖਦੇ ਹੋ ਜੀ?
ਉਹ ਪ੍ਰਵਾਸੀ ਕੰਮ ਕਰਦੇ ਨੇ, ਉਹ ਪਰ ਜ਼ਿਮੀਂਦਾਰ ਦੇ ਹਿਸਾਬ ਦੇ ਨਾਲ ਹੀ ਰਹਿੰਦੇ ਨੇ। ਉਹ ਮਤਲਬ ਹਰੇਕ ਕੋਈ ਵੀ ਜ਼ਿਮੀਂਦਾਰ ਨਸ਼ੇ ਵਾਲੇ ਬੰਦੇ ਨੂੰ ਨਹੀਂ ਰੱਖਦਾ, ਜੋ ਨਸ਼ਾ ਨਹੀਂ ਕਰਦਾ ਉਸ ਨੂੰ ਰੱਖਦਾ। ਜ਼ਿਆਦਾਤਰ ਜਿਹੜਾ ਕੋਈ ਨਸ਼ੇੜੀ ਹੁੰਦਾ ਉਹਨੂੰ ਕੋਈ ਰੱਖ ਕੇ ਨਹੀਂ ਰਾਜੀ ਹੁੰਦਾ। ਉਹ ਜ਼ਿਮੀਂਦਾਰ ਪਹਿਲਾਂ ਦੇਖਦਾ ਜੀ ਬੰਦੇ ਦਾ ਕਰੈਕਟਰ ਪਿੱਛੋਂ ਕਿਹੋ ਜਿਹਾ, ਤਾਂ ਉਹ ਉਸ ਨੂੰ ਰੱਖਦਾ, ਤਾਂ ਉਹ ਜ਼ਿਮੀਂਦਾਰ ਨੂੰ ਜ਼ਿਆਦਾ ਪਰੇਸ਼ਾਨੀ ਨਹੀਂ ਆਉਂਦੀ ਅਤੇ ਉਹਦੀ ਵੋਟ ਵੀ ਨਹੀਂ ਬਣਾਉਂਦਾ ਉਹ ਜ਼ਿਮੀਂਦਾਰ। ਉਹ ਲਗਭਗ 6 ਮਹੀਨੇ ਬਾਅਦ ਚਲੇ ਜਾਂਦੇ ਨੇ ਅਤੇ ਨਵਾਂ ਆ ਜਾਂਦਾ, ਉਹ ਜ਼ਿਆਦਾ ਪੱਕੇ ਨਹੀਂ ਰਹਿੰਦੇ ਜਿਹੜੇ ਨਾਲ ਰਹਿੰਦੇ ਨੇ।
ਕੀ ਲੱਗਦਾ ਜਿਵੇਂ ਤੰਬਾਕੂ ਤੇ ਰੋਕ ਲਗਾਈ ਆ, ਹੋਰ ਨਸ਼ਾ ਤੇ ਵੀ ਰੋਕ ਲਗਾਈ ਆ, ਜਿਹੜੇ ਦੁਕਾਨਦਾਰ ਤੁਹਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਤੰਬਾਕੂ ਵਗੈਰਾ ਰੱਖਦੇ ਸੀ, ਕੀ ਉਹ ਤੁਹਾਡੇ ਨਾਲ ਸਹਿਯੋਗ ਕਰ ਰਹੇ ਨੇ?
ਹਾਂਜੀ, ਉਹ ਪੂਰਾ ਸਹਿਯੋਗ ਕਰ ਰਹੇ ਨੇ। ਅਸੀਂ ਸਟਿੰਗ, ਤੰਬਾਕੂ, ਕੋਲਿਪ ਹੋਰ ਤੰਬਾਕੂ, ਸਿਗਰਟ ਵੀ ਸਾਰਿਆਂ 'ਤੇ ਰੋਕ ਲਗਾਈ ਆ। ਉਹਨਾਂ ਨੂੰ ਪੁੱਛ ਕੇ ਉਹਨਾਂ ਦੇ ਸਾਈਨ ਕਰਾਏ ਨੇ ਬਕਾਇਦਾ ਅਤੇ ਉਹਨਾਂ ਨੇ ਉਸ ਤੋਂ ਬਾਅਦ ਬਿਲਕੁਲ ਹੀ ਵੇਚਿਆ ਵੀ ਨਹੀਂ। ਸਾਡੇ ਨਾਲ ਪੂਰੇ ਸਹਿਯੋਗ ਨੇ ਉਹ, ਅਤੇ ਉਸ ਤੋਂ ਬਾਅਦ ਉਹਨਾਂ ਨੇ ਬਿਲਕੁਲ ਹੀ ਬੰਦ ਕਰਤਾ।
ਥੋੜ੍ਹੀ ਦੇਰ ਪਹਿਲਾਂ ਦੇਖਿਆ ਸੀ ਤੁਹਾਡੇ ਪਿੰਡ ਦੇ ਵਿੱਚ ਇੱਕ ਸਟੇਡੀਅਮ ਬਣਾਇਆ ਹੋਇਆ ਜਿਹਦੇ ਵਿੱਚ ਜਿੰਮ ਦਾ ਆਇਆ ਹੈ, ਪਰ ਪਤਾ ਲੱਗਿਆ ਕਿ ਜਿੰਮ ਦਾ ਸਮਾਨ ਤੁਹਾਡੇ ਵੱਲੋਂ ਆਇਆ, ਪਰ ਕਿਸੇ ਵੱਲੋਂ ਸਰਕਾਰ ਵੱਲੋਂ ਕੋਈ ਗ੍ਰਾਂਟ ਨਹੀਂ ਦਿੱਤੀ ਗਈ।
ਹਾਂਜੀ, ਉਹ ਇੱਕ ਤਰ੍ਹਾਂ ਦਾ ਪਹਿਲਾਂ ਸਾਰਾ ਉੱਥੇ ਟੋਭਾ ਸੀ, ਉਹ ਪਿੰਡ ਦੇ ਮੁੰਡਿਆਂ ਵੱਲੋਂ ਟੋਭੇ ਨੂੰ ਬੰਦ ਕੀਤਾ। ਕੁਛ NRI ਵੱਲੋਂ ਫੰਡ ਆਇਆ ਸੀ, ਟੋਭਾ ਬੰਦ ਕੀਤਾ। ਕੁਛ ਸਾਡੀਆਂ ਕਮੇਟੀਆਂ ਨੇ, ਗੁਰਦੁਆਰਾ ਕਮੇਟੀ, ਮਾਤਾ ਰਾਣੀ ਕਮੇਟੀ ਔਰ ਮਸਤਾਨਾ ਕਮੇਟੀ, ਇਹ ਤਿੰਨਾਂ ਵੱਲੋਂ ਜੀ ਫੰਡ ਇਕੱਠਾ ਕਰਕੇ ਉਹਨੂੰ ਬੰਦ ਕੀਤਾ ਅਤੇ ਅਸੀਂ ਉੱਥੇ ਕਮਰੇ ਖੜ੍ਹੇ ਕੀਤੇ। ਉਹ ਜਿੰਮ ਦਾ ਸਮਾਨ ਵੀ ਅਸੀਂ ਪਿੰਡ ਵੱਲੋਂ ਜਲੰਧਰ ਤੋਂ ਲੈ ਕੇ ਆਏ ਹਾਂ ਜਿੰਮ ਵਧੀਆ, ਕਿਉਂਕਿ ਸਰਕਾਰੀ ਜਿੰਮ ਇੰਨੀ ਵਧੀਆ ਨਹੀਂ ਆਉਂਦੀ ਸੀ। ਆਪਦੇ ਤੌਰ 'ਤੇ ਪਰਸਨਲ ਜਿੰਮ ਅਸੀਂ ਆਪਦੇ ਫੰਡ ਵੱਲੋਂ ਜਾਂ ਪਿੰਡ ਦੇ ਸਹਿਯੋਗ ਵੱਲੋਂ ਲੈ ਕੇ ਆਏ ਹਾਂ।
ਜਿਸ ਤਰ੍ਹਾਂ ਤੁਸੀਂ ਨੇ ਇੱਕ ਮਤਾ ਵੀ ਪਾਇਆ, ਜਿਵੇਂ ਤੁਹਾਡੇ ਪਿੰਡ ਦਾ ਕੋਈ ਖਿਡਾਰੀ ਨੈਸ਼ਨਲ ਜਾਂ ਇੰਟਰਨੈਸ਼ਨਲ ਜਾਂ ਸਟੇਟ ਲੈਵਲ ਤੇ ਖੇਡਣ ਜਾਂਦਾ ਤਾਂ ਉਸ ਨੂੰ ਪਿੰਡ ਵੱਲੋਂ ਸਪੈਸ਼ਲ ਸਨਮਾਨ ਕੀਤਾ ਜਾਵੇਗਾ।
ਹਾਂ, ਇਹ ਜਦੋਂ ਅਸੀਂ ਵੀ ਪਹਿਲਾਂ ਖੇਡਦੇ ਰਹੇ ਜੀ, ਇਹ ਮਤਲਬ ਕਮੀ ਮਹਿਸੂਸ ਹੁੰਦੀ ਆ ਪਲੇਅਰ ਨੂੰ, ਸਪੋਰਟਸਮੈਨ ਨੂੰ, ਕਿਉਂ ਜਦੋਂ ਜਾਂਦਾ ਹੋਇਆ ਘੱਟੋ ਘੱਟ 1000 ਰੁਪਏ ਐਂਟਰੀ ਹੁੰਦੀ ਹੈ ਇੱਕ ਥਾਵੇਂ। 1000 ਰੁਪਏ ਤਾਂ ਬੰਦਾ ਉੱਥੇ ਭਰਦਾ, ਕਿਰਾਇਆ ਵੀ ਲਾਉਣਾ ਬੱਚੇ ਨੇ, ਖਾਣਾ ਪੀਣਾ ਵੀ ਆ, ਤਾਂ ਵੀ ਅਸੀਂ ਪੰਚਾਇਤ ਕੁਛ ਨਾ ਕੁਛ ਉਹਨਾਂ ਵਾਸਤੇ ਕਰ ਸਕੇ ਤਾਂ ਅਸੀਂ ਐਂਟਰੀ ਫੀਸ ਪੰਚਾਇਤ ਵੱਲੋਂ ਰੱਖਤੀ, ਜਿੰਨੀ ਵੀ ਹੋਊਗੀ ਉਹ ਪਰਚੀ ਲਿਆਉਣਗੇ ਸਾਡੇ ਕੋਲ, ਅਸੀਂ ਉਹਨੂੰ ਐਂਟਰੀ ਦੇ ਦਾਂਗੇ। ਉਹ ਜੋ ਵੀ ਪਲੇਅਰ ਪੰਜਾਬ ਜਾਂ ਨੈਸ਼ਨਲ ਜਾਂ ਬਲਾਕ ਵੱਲੋਂ ਵੀ ਖੇਡਦਾ, ਅਸੀਂ ਉਹਨੂੰ ਨਗਦ ਰਾਸ਼ੀ ਨਾਲ ਤੇ ਅਵਾਰਡ ਦੇਵਾਂਗੇ, ਵਧੀਆ ਟਰੋਫੀ ਸਨਮਾਨ ਕਰਾਂਗੇ। ਅਗਰ ਕੋਈ ਪਲੇਅਰ ਲੋੜਵੰਦ ਹੋਊਗਾ, ਅਸੀਂ ਉਹਦੀ ਖੁਰਾਕ ਦਾ ਵੀ ਇੰਤਜ਼ਾਮ ਕਰਾਂਗੇ। ਸਾਡੀ ਸੋਚ ਇਹ ਆ ਵੀ ਪਿੰਡ 'ਚ ਸਪੋਰਟਸ ਵਧੇ ਅਤੇ ਨਸ਼ਾ ਖਤਮ ਹੋਵੇ।
ਜਿਹੜੇ ਤੁਸੀਂ ਜੁਰਮਾਨੇ ਲਾਏ ਨੇ, ਜੁਰਮਾਨੇ ਦਾ ਫੰਡ ਇਕੱਠਾ ਹੋਊਗਾ ਤਾਂ ਉਹ ਫੰਡ ਕਿੱਥੇ ਜਾਵੇਗਾ? ਜਿਹੜੇ ਤੁਸੀਂ ਮਤਾ ਪਾਇਆ, ਕੀ ਉਹ ਪੱਕਾ ਮਤਾ?
ਹਾਂਜੀ, ਉਹ ਗ੍ਰਾਮ ਸਭਾ 'ਚ ਮਤੇ ਪਾਏ ਨੇ, ਆਪਾਂ ਕੋਈ ਲੈਟਰ ਪੈਡ 'ਤੇ ਨਹੀਂ ਮਤਾ ਪਾਇਆ। ਗ੍ਰਾਮ ਸਭਾ 'ਚ ਮਤਾ ਪਾਇਆ ਇੱਕ ਤਰ੍ਹਾਂ ਦਾ ਹਾਈ ਕੋਰਟ ਦੇ ਬਰਾਬਰ ਹੁੰਦਾ ਉਹ, ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਉਹ ਮਤਲਬ ਸੈਕਟਰੀ BDPO ਦੇ ਅੰਡਰ ਮਤਾ ਪਾਇਆ। ਉਹ ਜੋ ਵੀ ਉਹਦਾ ਫੰਡ ਆਊਗਾ, ਉਹ 20% ਸਰਕਾਰ ਕੱਟੂ ਉਹ 'ਚੋਂ, 80% ਪਿੰਡ ਦੇ ਖਾਤੇ 'ਚ ਆਊਗਾ। ਜਿਵੇਂ ਆਪਣਾ ਪੰਚਾਇਤੀ ਜ਼ਮੀਨ ਹੁੰਦੀ ਆ, 20% 30% ਸਰਕਾਰ ਦੇ ਕੋਲ ਜਾਂਦਾ, ਬਾਕੀ ਪਿੰਡ ਦੇ ਕੋਲ ਆਉਂਦਾ। ਉਹ ਸਰਕਾਰ ਦੇ ਖਾਤੇ ਜਮ੍ਹਾਂ ਹੋ ਕੇ ਦੁਬਾਰਾ ਪਿੰਡ ਕੋਲੇ ਆਊਗਾ। ਉਹ ਤੋਂ ਬਾਅਦ ਅਸੀਂ ਉਹਨੂੰ ਕਿਤੇ ਮਰਜ਼ੀ ਵਰਤ ਸਕਦੇ ਹਾਂ।
ਕੀ ਲੱਗਦਾ ਤੁਹਾਡੇ ਮਤੇ ਨਾਲ ਇਹ ਪਿੰਡ ਤੇ ਅਸਰ ਹੋਵੇਗਾ, ਨਵੇਂ ਨੌਜਵਾਨ ਪੀੜ੍ਹੀ ਸੁਧਰੇਗੀ?
ਹਾਂ ਜੀ, ਮੈਂ ਪੰਚਾਇਤ ਵੱਲੋਂ ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹੀ ਕੰਮ ਹੁੰਦੇ ਨੇ। ਮੈਂ ਸਾਰੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਕਰਦਾ, ਪਹਿਲਾਂ ਵੀ ਕਰੀ ਵੀ ਆਪਣਾ ਸਹਿਯੋਗ ਦਿਓ, ਆਪਾਂ ਪਿੰਡ ਨੂੰ ਵਧੀਆ ਬਣਾ ਸਕੀਏ, ਕਿਉਂਕਿ ਹਰੇਕ ਦੇ ਬੱਚਿਆਂ ਨੂੰ ਇਹੀ ਖਤਰਾ ਵੀ ਸਾਡਾ ਬੱਚਾ ਨਸ਼ੇ ਤੇ ਨਾ ਲੱਗ ਜੇ। ਆਪਾਂ ਬਾਹਰ ਨਿਕਲਣ ਦੇ ਬੱਚਿਆਂ ਨੂੰ ਡਰਦੇ ਹਾਂ ਵੀ ਕਿਤੇ ਜਾ ਕੇ ਨਸ਼ੇ ਤੇ ਨਾ ਲੱਗ ਜੇ। ਅਗਰ ਸਾਰਾ ਪਿੰਡ ਸਹਿਯੋਗ ਦੇਊਗਾ ਤਾਂ ਇਹ ਆਪਣਾ ਪਿੰਡ ਵਧੀਆ ਬਣਾ ਸਕਦੇ ਹਾਂ ਅਸੀਂ ਔਰ ਨਸ਼ੇ ਤੋਂ ਬਚਾ ਸਕਦੇ ਹਾਂ। ਮੈਨੂੰ ਮਾਣ ਆ ਸਾਡੇ ਪਿੰਡ ਦੀ, ਮੇਰਾ ਪਿੰਡ ਸਾਰਾ ਮੇਰਾ ਸਹਿਯੋਗ ਦੇਊਗਾ। ਅਤੇ ਵੋਟਾਂ ਤੋਂ ਬਾਅਦ ਅਸੀਂ ਕੋਈ ਵੀ ਪਿੰਡ 'ਚ ਪਾਰਟੀ ਬਾਜੀ ਨਹੀਂ ਰੱਖਣੀ ਚਾਹੁੰਦੇ। ਕਿਸੇ ਨੇ ਵੋਟ ਨਹੀਂ ਪਾਈ ਤਾਂ ਉਹਦਾ ਵੀ ਅਸੀਂ ਪੂਰਾ ਮਤਲਬ ਕੰਮ ਵੱਧ ਚੜ੍ਹ ਕੇ ਕਰਾਵਾਂਗੇ। ਅਸੀਂ ਕਿਸੇ ਨਾਲ ਈਰਖਾ ਬਾਜੀ ਨਹੀਂ ਰੱਖਣਾ ਚਾਹੁੰਦੇ, ਸਾਰੇ ਪਿੰਡ ਨੂੰ ਇੱਕ ਸਮਾਨ ਪਾਰਟੀ ਬਾਜੀ ਹਟਾ ਕੇ ਇਕੱਠਾ ਕਰਨਾ ਚਾਹੁੰਦੇ ਹਾਂ।
ਇਹ ਸਨ ਸਾਡੇ ਨਾਲ ਪਿੰਡ ਖਿੱਲਰੀਆਂ ਦੇ ਸਰਪੰਚ ਹਰਜਿੰਦਰ ਸਿੰਘ, ਜਿਨ੍ਹਾਂ ਨੇ ਕਿ ਮਤੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਅਸੀਂ ਫਲੈਕਸਾਂ ਲਗਾ ਚੁੱਕੇ ਹਾਂ ਮਤੇ ਦੀਆਂ, ਬਾਕੀ ਜੋ ਕਮੀਆਂ ਪੇਸ਼ੀਆਂ ਨੇ ਉਹ ਵੀ ਦੂਰ ਕਰਾਂਗੇ, ਪਿੰਡ ਨੂੰ ਅੱਗੇ ਤਰੱਕੀ ਵੱਲ ਲੈ ਕੇ ਜਾਵਾਂਗੇ। ਗੱਲਬਾਤ ਪਿੰਡ ਵਾਸੀਆਂ ਨਾਲ ਵੀ ਕਰਾਂਗੇ। ਕੀ ਨਾਮ ਹੈ ਵੀਰ?
ਨਪਿੰਦਰ ਸਿੰਘ ਹੈ ਜੀ।
ਪਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਨਵੀਂ ਪੰਚਾਇਤ ਬਣੀ ਆ, ਨਵੀਂ ਪੰਚਾਇਤ ਨੇ ਨਵਾਂ ਮਤਾ ਪਾਇਆ, ਬਹੁਤ ਵਧੀਆ ਉਪਰਾਲਾ, ਕਿਸ ਤਰ੍ਹਾਂ ਪਿੰਡ ਵਾਸੀ ਦੇਖਦੇ ਨੇ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਜੀ। ਇਹਨਾਂ ਮੁੰਡੇ ਨੇ ਪਹਿਲਾਂ ਵੀ ਐਲਾਨ ਕਰਤਾ ਵੀ ਆਪਾਂ ਇਹ ਕੰਮ ਕਰਨੇ ਨੇ, ਇਹਦੀ ਸੋਚ ਪਹਿਲਾਂ ਹੀ ਤੀ ਸਰਪੰਚ ਬਣਨ ਤੋਂ ਵੀ।
ਠੀਕ ਹੈ ਜੀ।
ਅਤੇ ਉਦੋਂ ਬਾਅਦ ਵਧੀਆ ਕੰਮ ਹੋਏ ਨੇ ਜੀ। ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਹੋਇਆ। ਹਰ ਇੱਕ ਨੂੰ ਵਧੀਆ ਵੀ ਅੱਜ ਦੇ ਹੋਰ ਚਾਹੇ ਕੰਮ ਘੱਟ ਹੋ ਜਾਏ, ਅਗਲੇ ਨੂੰ ਐਂ ਹੁੰਦਾ ਵੀ ਆਪਣਾ ਬੱਚੇ ਠੀਕ ਨੇ, ਉਹਦਾ ਸਾਰਾ ਕੁਝ ਸੈੱਟ ਆ। ਜਿਹਦੇ ਅੱਜ ਦੇ ਟਾਈਮ 'ਚ ਬੱਚੇ ਕੋਈ ਨਸ਼ੇ ਤੋਂ ਰਹਿਤ ਨੇ ਜਾਂ ਹੋਰ ਠੀਕ ਆ ਜੀ।
ਪੰਜਾਬ ਸਰਕਾਰ ਵੀ ਉਪਰਾਲੇ ਕਰਦੀ ਆ, ਪੁਲਿਸ ਪ੍ਰਸ਼ਾਸਨ ਵੀ ਉਪਰਾਲੇ ਕਰ ਰਿਹਾ, ਜਿਵੇਂ ਚਿੱਟਾ ਪਿੰਡਾਂ 'ਚ ਵੀ ਬਹੁਤ ਜ਼ਿਆਦਾ ਵੀ ਚਿੱਟਾ ਵਿਕ ਰਿਹਾ, ਨੌਜਵਾਨ ਪੀੜ੍ਹੀ ਚਿੱਟੇ ਨੂੰ ਜਾ ਰਹੀ ਆ। ਤੁਹਾਡੇ ਪਿੰਡ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਸ ਤੇ ਬਹੁਤ ਵਧੀਆ ਬੰਨ ਪਏਗਾ।
ਹਾਂਜੀ ਹਾਂ, ਇਹ ਆਪੋ ਆਪਣੇ ਆਪਾਂ ਨੂੰ ਪਿੰਡ ਸਟੈਪ ਬਾਈ ਸਟੈਪ ਕਰਨਾ ਪਊ। ਜੇ ਆਪਾਂ ਕਹੀਏ ਵੀ ਇਕੱਲਾ ਸਰਕਾਰ ਹੀ ਕਰੂ, ਉਹਨਾਂ ਕਨੀ ਦੇਖੀ ਜਾਵਾਂਗੇ ਵੀ ਨਹੀਂ ਹੋਣਾ, ਤਾਂ ਆਪਾਂ ਨੂੰ ਵੀ ਕੁਛ ਨਾ ਕੁਛ ਕਰਨਾ ਪਊ ਨਾਲ। ਜੇ ਆਪਾਂ ਕੋਈ ਪਿੰਡ 'ਚੋਂ ਬੰਦ ਕਰਾਂਗੇ ਤਾਂ ਹੀ ਹੋਊ।
ਹਾਂ, ਕਿਉਂਕਿ ਜੇ ਪਿੰਡ ਦੇ ਵਾਸੀ ਨੂੰ ਹੀ ਪਤਾ ਹੁੰਦਾ ਨਸ਼ਾ ਕੌਣ ਕਰਦਾ ਤੇ ਕੌਣ ਵੇਚਦਾ। ਪੁਲਿਸ ਪ੍ਰਸ਼ਾਸਨ ਨੂੰ ਦੱਸਾਂਗੇ ਕਈ ਵਾਰ ਛੱਡ ਦਿੰਦਾ, ਪਰ ਜੇ ਪਿੰਡ ਦੇ ਲੈਵਲ ਤੇ ਤੁਸੀਂ ਉਪਰਾਲਾ ਕਰ ਰਹੇ ਹੋ ਤਾਂ ਅੱਗੇ ਵੀ ਜਾ ਸਕਦੇ।
ਹਾਂਜੀ ਹਾਂ, ਇਹ ਆਪਾਂ ਨੂੰ ਪਿੰਡ ਲੈਵਲ 'ਤੇ ਹੀ ਆਪਾਂ ਨੂੰ ਕੰਮ ਕਰਨਾ ਪਊ ਜੀ। ਆਪ ਜਦੋਂ ਸੋਚਾਂਗੇ, ਆਪਾਂ ਨੂੰ ਆਪਦੇ ਪਰਿਵਾਰ ਵਾਂਗੂ ਪਿੰਡ ਦੇ ਬਾਰੇ ਸੋਚਣਾ ਪੈਂਦਾ।
ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜੋ ਸਾਡੇ ਸਰਪੰਚ ਜਾਂ ਪੰਚਾਇਤ ਨੇ ਇਹ ਉਪਰਾਲਾ ਕੀਤਾ, ਮਤੇ ਪਾਏ ਨੇ, ਇਹ ਬਹੁਤ ਵਧੀਆ ਮਤੇ ਨੇ, ਕਿਉਂਕਿ ਪਿੰਡ ਦੇ ਲੈਵਲ ਤੋਂ ਹੀ ਜੇ ਨਸ਼ਾ ਖਤਮ ਹੋਊਗਾ ਤਾਂ ਹੀ ਨਸ਼ਾ ਖਤਮ ਹੋਊਗਾ। ਕੱਲੀ ਸਰਕਾਰਾਂ ਜਾਂ ਪੁਲਿਸ ਪ੍ਰਸ਼ਾਸਨ ਨਸ਼ਾ ਨਹੀਂ ਕਰ ਸਕਦੀ। ਤੁਸੀਂ ਦੇਖਦੇ ਰਹੋ Nirpakh Post, ਮੈਂ ਹਰਪਾਲ ਸਿੰਘ ਕਾਬਦਾ, ਖਿਲਰੀਆਂ, ਸੰਗਰੂਰ।